ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਕੀ। ਮੈਂ ਇੱਕ ਆਪਣੇ ਜੀਵਨ ਦੀ ਗਵਾਹੀ ਦੇਣਾ ਚਾਹੁੰਦੀ ਹਾਂ। ਅਤੇ ਜਦੋਂ ਮੈਂ ਪਰਮੇਸ਼ਵਰ 'ਚ ਆਈ ਸੀ ਅਤੇ ਮੇਰੇ ਪਿੱਤੇ ਦੇ ਵਿੱਚ ਅਣਗਿਣਤ ਪੱਥਰੀਆਂ ਸੀਗੀਆਂ ਅਤੇ ਛੋਟੇ ਛੋਟੇ ਦਾਣੇ ਵਾਂਗੂ। ਅਤੇ ਡਾਕਟਰ ਨੇ ਕਿਹਾ ਸੀ ਜਲਦ ਤੋਂ ਜਲਦ ਤੁਸੀਂ ਆਪਰੇਸ਼ਨ ਕਰਾਓ, ਨਹੀਂ ਤਾਂ ਤੁਹਾਡਾ ਪਿੱਤਾ ਫਟਣ ਦਾ ਡਰ ਰਹਿਣਾ ਹੈ। ਠੀਕ ਹੈ, ਡਰ ਆ। ਅਤੇ ਉਸ ਟਾਈਮ ਮੈਂ ਇੱਕ ਇਕੱਲੀ ਵੀ ਸੀ, ਮੇਰੇ ਨਾ ਮੰਮੀ ਪਾਪਾ ਸੀ, ਨਾ ਕੋਈ ਮੇਰੇ ਭਰਾ ਭਰਜਾਈ ਸੀਗੇ ਮੈਨੂੰ ਬੁਲਾਉਂਦੇ, ਠੀਕ ਆ। ਅਤੇ ਕੋਈ ਆਪਸ ਵਿੱਚ ਗੱਲਬਾਤਾਂ ਕਰਕੇ ਗੁੱਸਾ ਗਿਲਾ ਹੋਇਆ ਸੀ। ਅਤੇ ਇਸ ਕਰਕੇ ਨਾ ਮੇਰੇ ਉਸ ਟਾਈਮ ਨਾ ਕੰਮ ਕਾਰ ਸੀ ਮੇਰੇ ਤੋਂ, ਵਿਹਲੀ ਸੀ ਮੈਂ, ਕੰਮ ਕਾਰ ਨਹੀਂ ਹੁੰਦਾ ਸੀ, ਇੱਕ ਅਸਥਮੇ ਦੀ ਪ੍ਰੋਬਲਮ ਸੀ ਮੈਨੂੰ। ਅਤੇ ਨਾ ਮੇਰੇ ਤੋਂ ਕੰਮ ਸੀ, ਨਾ ਕੋਈ ਪੈਸਾ ਸੀਗਾ। ਅਤੇ ਮੈਂ ਉਸ ਟਾਈਮ ਮੈਨੂੰ ਪਰਮੇਸ਼ਰ ਦਾ, ਪਰਮੇਸ਼ਰ ਨੇ ਆਪਣਾ ਇੱਕ ਵਚਨ ਭੇਜਿਆ, ਆਪਣੀ ਬੇਟੀ ਭੇਜੀ ਅਤੇ ਮੈਨੂੰ ਵਚਨ ਭੇਜਿਆ। ਅਤੇ ਮੈਂ ਜਦੋਂ ਛੋਟਾ ਨੇਮ ਮੈਨੂੰ ਮਿਲਿਆ ਪਰਮੇਸ਼ਰ ਦਾ, ਨਵਾਂ ਨੇਮ, ਅਤੇ ਮੈਂ ਪੜ੍ਹਨ ਲੱਗੀ। ਪਰਮੇਸ਼ਰ ਅੱਗੇ ਮੈਂ ਰੋ ਕੇ ਦੁਆ ਕਰਦੀ ਸੀ, ਪਰਮੇਸ਼ਵਰ ਤੂੰ ਹੀ ਮੇਰਾ ਸਹਾਇਕ ਆ, ਜੇ ਹੁਣ ਤੱਕ ਮੈਨੂੰ ਸੰਭਾਲਿਆ ਤਾਂ ਅੱਗੇ ਵੀ ਤੂੰ ਮੈਨੂੰ ਸੰਭਾਲੇਗਾ ਖੁਦਾ। ਠੀਕ ਆ, ਮੇਰਾ ਭਰੋਸਾ ਤੇਰੇ 'ਤੇ ਹੈ ਮੇਰੇ ਪਿਤਾ। ਅਤੇ ਮੈਂ ਨਾ ਮੁੜ ਕੇ ਅੱਜ ਪੰਜ ਸਾਲ ਹੋ ਗਏ ਆ ਅਤੇ ਮੇਰੇ ਅੱਜ ਤਾਈਂ ਨਾ ਪੱਥਰੀ ਆ, ਨਾ ਕਦੀ ਦਰਦ ਹੋਈ, ਨਾ ਕੋਈ ਦਵਾਈ ਖਾਧੀ ਆ ਅਤੇ ਬਿਲਕੁਲ ਮੈਂ ਠੀਕ ਹਾਂ। ਪੱਥਰੀ ਦੀ ਬਿਮਾਰੀ ਤੋਂ, ਇਹ ਪੱਥਰੀ ਦੀ ਬਿਮਾਰੀ ਤੋਂ ਬਿਲਕੁਲ ਠੀਕ ਹੈ। ਪਰਮੇਸ਼ਰ ਨੇ ਮੈਨੂੰ ਇਸ ਤੋਂ ਆਜ਼ਾਦ ਕੀਤਾ। ਮੈਂ ਪ੍ਰਭੂ ਦਾ ਔਰ ਪ੍ਰਭੂ ਦੀ ਦਾਸ ਦਾਸੀ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਪਰਮੇਸ਼ਰ ਦਾ ਵਚਨ ਮੇਰੇ ਕੋਲ ਲਿਆਂਦਾ, ਪਰਮੇਸ਼ਰ ਨੇ ਮੈਨੂੰ ਬਚਾਇਆ ਔਰ ਚੁਣਿਆ, ਪਰਮੇਸ਼ਰ ਨੇ ਇਸ ਯੋਗ ਬਣਾਇਆ। ਮੈਂ ਉਹਨਾਂ ਦਾ ਖੁਦ ਧੰਨਵਾਦ ਕਰਦੀ ਹਿਰਦੇ ਤੋਂ, ਦਿਲ ਤੋਂ ਪਰਮੇਸ਼ਰ ਦਾ। ਤੁਸੀਂ ਇੱਕ ਵਾਰ ਵਿਸ਼ਵਾਸ ਕਰਕੇ ਦੇਖੋ ਖੁਦਾ 'ਤੇ, ਤਾਂ ਪਰਮੇਸ਼ਰ ਬਹੁਤ ਵੱਡੇ ਵੱਡੇ ਕੰਮ ਕਰਨ ਵਾਲਾ ਆ, ਜਿਹੜਾ ਮੁਰਦਿਆਂ ਨੂੰ ਜਿਉਂਦਾ ਕਰ ਦਿੰਦਾ ਖੁਦਾ, ਸਮੁੰਦਰਾਂ 'ਚੋਂ ਰਾਹ ਬਣਾ ਦਿੰਦਾ, ਪਾਣੀ 'ਤੇ ਚੱਲ ਆਉਂਦਾ ਆ। ਤਾਂ ਪਰਮੇਸ਼ਰ ਤੋਂ ਕੀ ਨਹੀਂ ਹੋ ਸਕਦਾ? ਅਸੰਭਵ ਨੂੰ ਸੰਭਵ ਕਰਨ ਵਾਲਾ ਪਰਮੇਸ਼ਵਰ ਆ। ਉਹ ਤੋਂ ਸਿਵਾ ਤੁਹਾਨੂੰ ਕੋਈ ਪ੍ਰੇਮ ਨਹੀਂ ਕਰ ਸਕਦਾ, ਉਹਦੇ ਵਰਗਾ ਕੋਈ ਤੁਹਾਨੂੰ ਸ਼ਮਾ ਨਹੀਂ ਕਰ ਸਕਦਾ, ਉਹ ਕੋਈ ਸਮਝ ਨਹੀਂ ਸਕਦਾ। ਮੈਂ ਸਾਰਿਆਂ ਨੂੰ ਫਿਰ ਸੇ ਕਹਿੰਦੀ ਹਾਂ, ਪ੍ਰਭੂ 'ਤੇ ਭਰੋਸਾ ਕਰੋ। ਇੱਕ ਵਾਰੀ ਜ਼ਰੂਰ ਬਾਈਬਲ ਨੂੰ ਪੜ੍ਹ ਕੇ ਦੇਖੋ ਕਿ ਪਰਮੇਸ਼ਰ ਕਿੰਨਾ ਭਲਾ ਆ ਔਰ ਸਾਨੂੰ ਹਰ ਰੋਜ਼ ਸ਼ਮਾ ਕਰਦਾ ਆ, ਆਪਣੇ ਗਲ ਨਾਲ ਲਾਉਂਦਾ ਆ, ਰੋਜ਼ ਸਾਨੂੰ ਸਵਾਸ ਦਿੰਦਾ ਆ, ਤੰਦਰੁਸਤੀ ਦਿੰਦਾ, ਬਲ ਦਿੰਦਾ, ਉਹ ਸਮਝ ਦਿੰਦਾ ਇਸ ਸੰਸਾਰ ਵਿੱਚ ਚੱਲਣ ਦੀ, ਸਹੀ ਰਸਤੇ ਚੱਲਣ ਦੀ। ਨਹੀਂ ਤਾਂ ਪਹਿਲਾਂ ਮੇਰਾ ਜੀਵਨ ਪਾਪ ਦੇ ਵਿੱਚ ਫਸਿਆ ਹੋਇਆ ਸੀ। ਇੱਕ ਸਹਾਰਾ ਲੱਭਦੀ ਲੱਭਦੀ ਮੈਂ ਆਪਣੀ ਜ਼ਿੰਦਗੀ ਨੂੰ ਵਿੱਚ ਡਿਪਰੈਸ਼ਨ 'ਚ ਜਾ ਚੁੱਕੀ ਸੀਗੀ ਅਤੇ ਬਹੁਤ ਦੁੱਖਾਂ ਤਕਲੀਫਾਂ 'ਚੋਂ ਨਿਕਲੀ ਸੀ। ਪਹਿਲਾਂ ਮੇਰਾ ਡਿਵੋਰਸ ਹੋ ਚੁੱਕਿਆ ਸੀਗਾ, ਦੋ ਬੇਟੀਆਂ ਸੀ, ਉਹ ਵੀ ਉਹਨਾਂ ਨੇ ਰੱਖ ਲਈਆਂ ਸੀਗੀਆਂ। ਮੇਰੀ ਆਪਣੀ ਗਲਤੀਆਂ ਕਰਕੇ ਮੈਂ ਆਪਣਾ ਜੀਵਨ ਅਤੇ ਬੁਰੀ ਸੰਗਤੀ ਵਿੱਚ ਬਹਿ ਗਈ ਸੀ, ਬੁਰੀ ਸੰਗਤੀ 'ਚ ਰਹਿੰਦੀ ਸੀ। ਮੈਂ ਕਿਸੇ ਮਗਰ ਲੱਗ ਕੇ ਆਪਣੀ ਜ਼ਿੰਦਗੀ ਨੂੰ ਖਰਾਬ ਕੀਤਾ ਸੀ ਮੈਂ ਅਤੇ ਖਰਾਬ ਕਰਦੀ ਸੀ। ਅਤੇ ਮੇਰਾ, ਮੈਂ ਕਹਿੰਦੀ ਅੱਜ ਤਾਈਂ ਕੋਈ ਨਹੀਂ ਬਣਿਆ, ਬਸ ਮੇਰਾ ਇੱਕ ਪਰਮੇਸ਼ਵਰ ਹੈ, ਮੇਰਾ ਉਹ 'ਤੇ ਭਰੋਸਾ ਆ ਕਿ ਉਹਨੇ ਮੈਨੂੰ ਕਦੀ ਡਿੱਗਣ ਨਹੀਂ ਦਿੱਤਾ।
ਕਹਿੰਦੇ ਧਰਮੀ ਚਾਹੇ ਸੱਤ ਵਾਰੀ ਗਿਰੇ ਫਿਰ ਵੀ ਖੜ੍ਹਾ ਕਰੇਗਾ। ਪਰਮੇਸ਼ਰ ਸਾਨੂੰ ਹਰ ਰੋਜ਼ ਖੜ੍ਹਾ ਕਰਦਾ, ਹਰ ਰੋਜ਼ ਹਿੰਮਤ ਦਿੰਦਾ, ਬਲ ਦਿੰਦਾ, ਸਮਝ ਦਿੰਦਾ ਆ। ਇਨਸਾਨ ਇੱਕ ਛੱਡ ਸਕਦਾ ਪਰ ਪਰਮੇਸ਼ਰ ਕਦੀ ਤਿਆਗਦਾ ਨਹੀਂ, ਕਦੀ ਛੱਡਦਾ ਨਹੀਂ ਉਹਨੂੰ। ਮੈਨੂੰ ਪਰਮੇਸ਼ਵਰ ਨੇ, ਜੇ ਮੇਰੇ ਮਾਂ ਬਾਪ ਨਹੀਂ ਸੀ, ਮੇਰੇ ਕੋਈ ਭੈਣ ਭਾਈ ਨਹੀਂ ਸੀਗੇ ਅਤੇ ਕੋਈ ਰਿਸ਼ਤੇਦਾਰ ਨਹੀਂ ਮੈਨੂੰ ਸੰਭਾਲਿਆ, ਕਿਸੇ ਨੇ ਮੈਨੂੰ ਮਾਫ ਨਹੀਂ ਕੀਤਾ, ਪਰ ਮੇਰੇ ਪਰਮੇਸ਼ਰ ਨੇ ਮੈਨੂੰ ਮਾਫ ਕੀਤਾ ਆ ਅਤੇ ਪਰਮੇਸ਼ਰ ਨੇ ਮੈਨੂੰ ਸਹਾਰਾ ਦਿੱਤਾ ਅਤੇ ਮੇਰੀ ਪਰਮੇਸ਼ਰ ਨੇ ਹੀ ਮੇਰੀ ਜ਼ਰੂਰਤਾਂ ਨੂੰ ਪੂਰਾ ਕੀਤਾ ਆ। ਮੈਂ ਪਰਮੇਸ਼ਰ ਦਾ ਬਹੁਤ ਹਿਰਦੇ ਸੇ ਧੰਨਵਾਦ ਕਰਦੀ ਹਾਂ। ਸਾਰੇ ਦਾਸ ਦਾਸੀਆਂ, ਕਲੀਸਿਆ, ਭੈਣ ਭਾਈਆਂ ਦਾ, ਸਾਰਿਆਂ ਦਾ ਧੰਨਵਾਦ ਸ਼ੁਕਰ ਕਰਦੀ ਹਾਂ। ਸਾਰਿਆਂ ਨੂੰ ਜੈ ਮਸੀਹ, ਆਮੀਨ।